ਉਸ ਤਰ੍ਹਾਂ ਮਿਲਿਆ ਨਜ਼ਾਰੇ ਲਓ।
ਲੋ ਜੀ, ਆਪਾਂ ਪਹੁੰਚ ਗਏ ਜੀ, ਬੱਸ 'ਚ ਬੈਠ ਗਏ ਜੀ ਤੇ ਹੁਣ ਆਪਾਂ ਦੇਖਣ ਚੱਲੇ ਹਾਂ ਜੀ।
ਗੋਠੇ ਕੀ
ਆਹ ਗੁੱਟ ਚ ਭਾਈ ਦੀ ਜੂਮ ਕੋ ਨਹੀਂ ਹੈਗੀ ਯਾਰ। ਆਹ ਅੱਗੋਂ ਖੰਭਾ ਆ ਗਿਆ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂ ਨਹੀਂ।
ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਆਪਾਂ ਜਿਵੇਂ ਪਤਾ ਹੈ ਤੁਹਾਨੂੰ ਰਾਜਗੀਰ ਆਏ ਹੋਏ ਆ ਜੀ ਤੇ ਜ਼ੂ ਦੇਖਣ, zoo Z double O zoo safari. ਤੇ ਅਹ, ਇਸ ਟਾਈਮ ਆਪਾਂ ਆ ਚੁੱਕੇ ਹਾਂ ਪਾਰਕਿੰਗ ਵਿੱਚ ਤੇ ਆਹ ਦੇਖੋ ਜੀ,
ਲੂ ਦੇ। ਮਾੜੀ ਐਨ ਘੁਮਾ ਕੇ ਲਾ ਕੇ ਪਾ ਲੱਗੇ ਡਰਾਈਵਰ ਆਇਆ।
ਉਹ ਲੋ ਜੀ ਵੀਡੀਓ। ਲੋ ਜੀ, ਗੱਡੀਆਂ ਲੱਗ ਗਈਆਂ ਇੱਧਰ ਤੇ ਉਹ ਸਾਹਮਣੇ ਪਹਾੜ ਨੇ ਵੱਡੇ ਵੱਡੇ ਤੇ ਵਨ ਵਿਭਾਗ ਤੇ ਇੱਥੇ ਹੁੰਦੀ ਹੈ ਜੀ ਸਫਾਰੀ ਜ਼ੂ ਤੇ ਇਹ ਪਾਰਕਿੰਗ ਹੈ ਜੀ। ਇਹ ਸਾਰੇ ਵੀਰ ਨੇ ਜਿਨ੍ਹਾਂ ਨਾਲ ਆਪਾਂ ਆਏ ਹਾਂ ਜੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ।
ਉਹ ਕਿੱਧਰ ਨੂੰ?
ਹਾਂਜੀ, ਸੋ ਆਪਾਂ ਆਏ ਜੀ ਵਨ ਵਿਭਾਗ ਤੇ ਰਾਜਗੀਰ world safari, wild life safari ਤੇ ਆਪਾਂ ਪਹੁੰਚੇ ਤੇ ਜ਼ੂ ਦੇ ਵਿੱਚ ਤੇ ਦੇ ਦਿਖਾਉਂਦੇ ਆਪਾਂ ਤੁਹਾਨੂੰ ਸ਼ੇਰ ਸ਼ੂਰ ਹੋਣਗੇ। ਤੁਸੀਂ ਆਏ ਪਹਿਲਾਂ ਭਾਜੀ ਅੱਗੇ?
ਉਹ ਵੀ ਦੂਜਾ ਵੇਲੀ ਆਇਆ ਆਪਣਾ ਉਹ ਆਇਆ।
ਹਰਵਿੰਦਰ, ਹਾਂ ਹਰ ਹਰਵਿੰਦਰ ਵੀਰ ਆਇਆ ਹੈ ਜਿਹੜਾ ਅੱਗੇ ਜਾ ਰਹੇ ਨੇ ਤੇ ਉਹ ਜਾ ਰਹੇ ਨੇ, ਉਹ ਆਏ ਨੇ ਤੇ ਉਹ ਆਪਾਂ ਨੂੰ ਗਾਈਡ ਕਰਨਗੇ ਕਿੱਥੇ ਕਿੱਥੇ ਜਾਣਾ ਵਾ। ਤੇ ਫਿਰ ਆਪਾਂ ਚੱਲਦੇ ਹਾਂ ਜੀ, ਦੇਖਦੇ ਹਾਂ ਫਿਰ ਸ਼ੇਰ ਸ਼ੂਰ ਦੇਖਦੇ ਹਾਂ ਜੇ ਹੋਣਗੇ, ਵਰਨਾ ਬਾਂਦਰ ਬੁੰਦਰ ਦਿਖਾ ਕੇ ਭਜਾ ਦੇਣਾ।
ਸਹੀ।
ਦੇਖੋ ਤੇ ਜਾਓ। ਚਲੋ ਜੀ, ਚੱਲਦੇ ਹਾਂ ਜੀ। ਲੋ ਜੀ, ਆਪਾਂ ਜ਼ੂ ਦੇ ਵਿੱਚ ਆ ਗਏ ਹਾਂ ਜੀ ਤੇ ਅ, ਦੋ ਸਫਾਰੀ ਹੁੰਦੀ ਹੈ ਇੱਥੇ, ਇੱਕ ਨੈਚੁਰਲ ਮਤਲਬ ਤੁਸੀਂ ਆਮ ਕਰਨੀ ਹੈ ਤੇ ਉਹ ਸਫਾਰੀ ਹੁੰਦੀ ਹੈ ਇੱਥੇ, ਤੇ ਇੱਕ ਦੂਜੀ ਹੁੰਦੀ ਹੈ ਜੀ ਸਫਾਰੀ ਜਿਵੇਂ ਤੁਸੀਂ ਸ਼ੇਰ ਦੇਖਣੇ ਨੇ ਤੇ ਉਹ ਸਫਾਰੀ ਹੁੰਦੀ ਹੈ ਜੀ। ਤੇ ਢਾਈ ਸੌ ਰੁਪਇਆ ਟਿਕਟ ਹੈ ਜੀ ਪਰ ਪਰਸਨ। ਤੇ ਆਹ ਦੇਖ ਲਓ ਤੁਸੀਂ ਇੱਧਰ ਦਾ ਨਜ਼ਾਰਾ, ਇਹ ਜੀ ਇੱਧਰ ਦਾ ਨਜ਼ਾਰਾ, ਇੱਧਰ ਸ਼- ਬਣਾਏ ਹੋਏ ਆ ਸ਼ੇਰ, ਡੀਅਰ।
ਵਾਹਿਗੁਰੂ ਜੀ ਫਤਿਹ। हम लोग स्टार्टिंग करने जा रहे हैं हर्बिवोर सफारी से, जिसमें देखेंगे सबसे पहले डियर, हिरन वाले जंगल में सबसे पहले एंट्री करेंगे।
ਇਹ
कहलाते हैं, जिनके सर पे एंटलर्स होंगे, रिंग होंगे, वो सभी मेल होते हैं।
ਉਹ ਲੱਗੇ ਜੀ ਸਾਹਮਣੇ ਖੜਿਆ ਜੀ ਹਿਰਨ।
स्टैग या बक कहलाते हैं, जिनके सर पे एंटलर्स नहीं होंगे, वो सब फीमेल होती है। दो कहलाते हैं। यहाँ पे जो बड़े बड़े एनिमल दिख रहे हैं आपको, वो सब सांबर डियर, जिनके बॉडी
ਜ਼ੂਮ ਬਸ।
और राजगीर Zoo Safari देश का और सांबर डियर, चीतल और सांबर।
ਇੱਧਰ ਦਿਖਾ ਲਓ ਕੋਈ।
ਹੂੰ।
ਕਿੱਡਾ ਬੜਾ ਹੁੰਦਾ ਇਹਦਾ ਸ਼ੇਰ ਤੋਂ ਪੰਗਾ ਲੈਣਾ ਯਾਰ, ਪਾ ਦੇ।
ਬਾਏ ਬਾਲੂ।
ਯਾਰ ਪੰਜਾਬੀ
ਅਰੇ ਪੈ।
ड्यूटी करना होता है इसको बस,
ਲੋ ਜੀ, ਆਪ ਮਿਲੇ ਆਪਾਂ ਨੂੰ ਇੰਨੇ ਟਾਈਮ ਬਾਅਦ।
बाकी सोना होता है।
ਲਓ ਜੀ, ਆਰਾਮ ਕਰ ਰਹੇ ਆ ਜੀ। ਆਹ ਦੇਖੋ ਜੀ,
ਹਾਂ ਛੋੜੂ।
ਸੁੱਤਾ ਪਿਆ ਵਿਚਾਰਾ ਘੁੰਕਰਾਂ ਤੇ ਸੁਸਤੀ ਪਾਈ ਵੀ ਲਾਇਨ ਨੇ। ਆਹ ਦੇਖੋ,
ਉਹਨਾਂ ਬਾਈ ਨੂੰ ਜਗਾ ਮਾੜਾ ਜਿਹਾ।
ਸੁੱਤਾ ਪਿਆ ਵਿਚਾਰਾ। ਉੱਠ ਪਿਆ ਓਏ,
ਹਾਰਨ ਮਾਰ ਜਗਾ ਯਾਰ।
ਰੋਟੀ ਪਾਣੀ ਖਾ ਲਾ, ਉੱਠ ਪਿਆ।
Four year five month.
ਚਾਲੀ
ਚਾਰ ਸਾਲ।
ਚਾਰ
ਅੜਕੜ ਭਾਊ ਓਏ।
ਚਾਰ ਸਾਲ ਉਮਰ ਹੈ ਜੀ ਇਹਦੀ।
ਜਾਂ ਪੂਛ ਲਿਆ ਫੜ ਕੇ।
ਸ਼ੇਰ ਹੋ ਗਈ।
ਲੋ ਜੀ, ਆਪਾਂ ਦੇਖ ਕੇ ਸ਼ੇਰ ਆ ਗਏ ਜੀ। ਲੋ ਜੀ, ਆਪਾਂ ਆ ਗਏ ਜੀ ਸੁਸਤੀ ਵਾਲੇ ਸ਼ੇਰ ਦੇਖ ਕੇ। ਹਾਂਜੀ ਵੀ ਦੱਸੋ, ਕਿੱਦਾਂ ਦਾ ਐਕਸਪੀਰੀਅੰਸ ਹੈ? ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਵੀ ਸਾਰਿਆਂ ਦਾ ਦੱਸੋ।
ਠੀਕ ਠਾਕ ਹੀ ਹੈ ਜੀ।
ਹਾਂਜੀ, ਕਿੱਦਾਂ ਦਾ ਰਿਹਾ? ਠੀਕ ਠਾਕ ਹੀ ਆ। ਸੁਸਤੀ ਮਾਰੇ ਸ਼ੇਰ ਮਿਲੇ ਹੈ। ਚਲੋ ਜੀ। ਲੋ ਜੀ, ਆਪਾਂ ਤਾਂ ਤੁਹਾਨੂੰ ਇਹ ਕਹਿੰਦੇ ਆ ਬਾਈ, ਤੁਸੀਂ ਪੈਸੇ ਖਰਚਣੇ ਆ ਨਾ ਦੋ ਢਾਈ ਸੌ ਰੁਪਇਆ, ਜੇ ਦੋ ਢਾਈ ਸੌ ਰੁਪਇਆ ਖਰਚਣਾ ਹੈ, ਕੁਛ ਖਾ ਪੀ ਲਿਓ।
ਸਹੀ ਗੱਲ।
ਸਹੀ ਗੱਲ ਹੈ ਨਾ ਵੀ ਕੁਛ ਖਾ ਪੀ ਲਓ, ਐਵੇਂ ਕਿ ਹਨਾ ਇੱਥੇ ਅ, ਦੋ ਢਾਈ ਸੌ ਪਿੱਛੇ ਤੁਸੀਂ ਐਵੇਂ ਤਾਂ ਇੱਕ ਤਾਂ ਗੱਡੀ ਬਹੁਤ ਹੀ ਭਜਾਉਂਦੇ ਆ ਬਸ ਜਿਹੜੀ ਇਹਨਾਂ ਦੀ ਹੈਗੀ ਆ, ਹੈਂ ਗੇੜੀ ਕੱਢੀ ਜਾਂਦੇ ਆ।
ਕਿਹੜੀ ਕੱਢਦੇ।
ਵਾਹ, ਇੱਕ ਦਿਖਿਆ ਵਾ ਲੈਪੜ, ਉਹ ਵੀ ਵਿਚਾਰਾ ਸੁੱਤਾ ਸੁੱਤਾ ਹੋਇਆ ਸੀ ਦਰਖਤ ਤੇ। ਇੱਕ ਦੇਖਿਆ ਆਪਾਂ ਨੇ ਲੋਇਨ ਸ਼ੇਰ, ਉਹ ਵੀ ਵਿਚਾਰਾ ਸੁ- ਉਹ ਵੀ ਸੁੱਤਾ ਹੋਇਆ ਸੀ ਵਿਚਾਰਾ ਸੁਸਤੀ, ਵਿਚਾਰੇ ਭੁੱਖੇ ਮਾਰੇ ਵੇ ਆ ਸ਼ੇਰ।
ਤੇ ਠੀਕ ਹੈ ਜੀ। ਤੇ ਬੈਟਰੀ ਡੈਡ ਹੋ ਗਈ ਸੀ ਆਪਣੀ GoPro ਦੀ, ਤੇ ਆਪਾਂ ਫੋਨ ਤੇ ਵਲੋਗਿੰਗ ਕਰ ਰਹੇ ਹਾਂ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਵਾਪਸ। ਤੇ ਫਿਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਜੀ ਭਾਈ, ਜੇ ਨਾ ਲੱਗੀ ਤਾਂ ਵੀ ਸ਼ੇਅਰ ਕਰ ਦਿਓ। ਤੇ ਜੇ ਕਿਸੇ ਨੇ ਆਉਣਾ ਭਾਈ ਤੁਸੀਂ ਆ ਵੀ ਸਕਦੇ ਹੋ ਨਾ, ਜਿਹਨੇ ਦੋ ਢਾਈ ਸੌ ਰੁਪਇਆ ਖਰਚਣਾ ਹੈ। ਤੇ ਉਹ ਦੂਸਰੀ ਦੂਜੀ ਕਿੰਨੀ ਟਿਕਟ ਆ ਉਹ ਜਿਹੜੀ ਉਹ ਦੇਖਣਾ
ਇੰਨਾ ਕੀ ਹੈ ਸ਼ਾਇਦ।
ਸੌ ਦੋ ਸੌ ਦੀ ਹੋਏਗੀ ਨਾ, ਉਹ ਸੌ ਦੋ ਸੌ ਦੀ ਉਹ ਹੋਏਗੀ ਦੂਸਰੀ। ਤੁਸੀਂ ਉਹ ਵੀ ਦੇਖਣੀ, ਨੈਚੁਰਲ ਚੀਜ਼ਾਂ ਦੇਖਣੀਆਂ ਨੇ। ਤੇ ਚਲੋ ਜੀ ਫਿਰ ਹੁਣ ਚੱਲਦੇ ਹਾਂ ਜੀ ਵਾਪਸ ਫਿਰ। ਸੋ ਇੱਥੇ ਬਣਿਆ ਹੋਇਆ ਜੀ ਅੰਦਰ, ਅਹ ਪਤਾ ਨਹੀਂ ਕਿਹੜਾ ਵਾ, ਇੰਟਰਪ੍ਰੀਟੇਸ਼ਨ ਸੈਂਟਰ ਹੈ ਕੋਈ, ਤੇ ਉਹ ਦੇਖੀਏ ਆਪਾਂ। ਐ ਬਣਿਆ ਹੋਇਆ ਜੀ ਕਿਵੇਂ ਲਾਵਾ ਤੋਂ ਧਰਤੀ, ਧਰਤੀ ਤੋਂ ਇੱਦਾਂ ਐ ਬਣਾਏ ਹੋਏ ਜੀ ਮੈਪ, ਕਿਵੇਂ ਆਹ ਚੀਜ਼ ਕਿਵੇਂ ਧਰਤੀ ਮਿੱਟੀ ਪਾਣੀ ਕਿਵੇਂ ਘਾਹ ਕਿਵੇਂ ਹੋਇਆ ਜਾਂ ਸਾਰਾ ਕੁਝ ਦੱਸਿਆ ਹੋਇਆ ਜੀ ਇਹਦੇ ਉੱਪਰ। ਤੇ ਇਹ ਬਾਂਦਰ, ਬਾਂਦਰ ਤੋਂ ਕਿਵੇਂ ਪ੍ਰਜਾਤੀਆਂ ਸ਼ੁਰੂ ਹੋਈਆਂ ਬੰਦੇ ਤੱਕ। ਆਹ ਦੇਖੋ ਜੀ, ਇੱਦਾਂ ਸੀ ਪਹਿਲਾਂ ਬੰਦਾ, ਪਹਿਲਾਂ ਫਿਰ ਐਂ ਬਣਿਆ, ਫਿਰ ਐਂ ਬਣਿਆ। ਆਹ ਦੇਖੋ, ਫਿਰ ਇੱਦਾਂ ਬਣਿਆ, ਫਿਰ ਇੱਧਰੋਂ ਬੰਦਾ ਬਣ ਕੇ ਆ ਆਇਆ। ਇਹ ਇਹ ਨਿਕਲਿਆ ਅਸਲੀ ਰੂਪ ਬੰਦੇ ਦਾ। ਤੇ ਇਹ ਆਪਾਂ ਦੇਖੇ, ਇਹ ਆਪਾਂ ਨੂੰ ਦੇਖਿਆ, ਪਰ ਇਹ ਪਿੰਜਰੇ 'ਚ ਬੰਦ ਸੀ ਭਾਈ, ਇਹ ਪਿੰਜਰੇ 'ਚ ਬੰਦ ਸੀ। ਠੀਕ ਹੈ ਜੀ। ਤੇ ਐਵੇਂ ਕਰਦਾ ਜੀ। ਇੱਥੇ ਲਿਖਿਆ ਵੀ ਹੁੰਦਾ ਵੀ ਕਿੰਨੇ ਪ੍ਰਤੀ ਘੰਟਾ ਇਹ ਰਫਤਾਰ 'ਚ ਆਪਣਾ ਸ਼ਿਕਾਰ ਨੂੰ ਫੜ ਸਕਦਾ ਹੈ, ਉਹ ਸਾਰਾ ਲਿਖਿਆ ਹੋਇਆ ਜੀ। ਤੇ ਇਹ ਵੀ ਆਪਾਂ ਨੂੰ ਇੱਦਾਂ ਹੀ ਮਿਲਿਆ ਜੀ, ਸੁਸਤੀ ਹੋਇਆ ਵਿਚਾਰਾ ਦਰਖਤ ਤੇ ਬੈਠਾ ਜੀ, ਲੈਪੜ। ਇਹ ਬੀਅਰ ਆ ਗਿਆ ਜੀ। ਲਓ ਜੀ, ਇਹ ਸਾਂਬਰ, ਸਪੋਟਡ ਡੀਅਰ ਆ ਗਈ, ਇਹ ਹੌਗ ਡੀਅਰ ਆ ਗਏ, ਇਹ ਬਾਰਕਿੰਗ ਡੀਅਰ ਆ ਗਏ, ਇਹ ਬਲੈਕ ਬਕਸ ਆ ਗਏ। ਠੀਕ ਹੈ ਜੀ, ਇਹ ਸੀ ਸਾਰਾ ਇੱਥੋਂ ਦਾ ਵੀ। ਤੇ ਹੁਣ ਚਲੋ ਚੱਲਦੇ ਹਾਂ ਜੀ ਵਾਪਸ। ਲਓ ਜੀ, ਆਪਾਂ ਦਰਸ਼ਨ ਕਰਕੇ ਆ ਗਏ ਜੀ ਸ਼ੀਤਲ ਕੁੰਡ ਰਾਜਗੀਰ ਸ਼ਹਿਰ ਤੋਂ, ਤੇ ਵਾਪਸ ਆ ਗਏ ਤਖਤ ਸ੍ਰੀ patnasahib। ਤੇ ਜ਼ੂ ਦੇ ਵੀ ਦਰਸ਼ਨ ਆਪਾਂ ਦੇਖ ਆਏ ਹਾਂ ਸ਼ੇਰ ਸ਼ੁਰ ਜੀ। ਤੇ ਆਹ ਮਾਰਕੀਟ ਹੈ ਜੀ ਪਟਨਾ ਸ਼ਹਿਰ ਦੀ, ਤੇ ਇਹਦੇ ਦੇਖ ਸਕਦੇ ਹੋ ਜੀ ਇੱਧਰ ਬਣੀਆਂ ਹੋਈਆਂ ਜੀ।
ਜਿਹੜੀ ਮਰਜ਼ੀ ਚੀਜ਼ ਤੁਸੀਂ ਖਰੀਦ ਸਕਦੇ ਹੋ ਇੱਥੋਂ। ਤੇ ਇੱਧਰ ਟੀ ਸ਼ਰਟ ਵਗੈਰਾ ਵੀ ਹੈਗੀਆਂ ਜੀ। ਤੇ ਇੱਧਰ ਸਿਰਸਾ ਵੀ ਪਿਆ ਹੋਇਆ ਜੀ, ਨਿੱਕੇ ਵੱਡੇ ਛੋਟੇ।